कि कौन आया कि इस्तकबाल को सभी अंबिया उठे, ये कौन आया।
ਅੱਜ ਬਠਿੰਡਾ ਦੇ ਵਿੱਚ ਮੁਸਲਿਮ ਭਾਈਚਾਰੇ ਵਲੋਂ ਈਦ ਦਾ ਤਿਓਹਾਰ ਬੜੇ ਹੀ ਸ਼ਰਧਾ ਨਾਲ ਮਨਾ ਮਨਾਇਆ ਗਿਆ। ਲੋਕਾਂ ਨੇ ਇਹ ਸ਼ ਤਿਉਹਾਰ ਸਾਂਝ ਭਾਈਚਾਰੇ ਨੂੰ ਦੇਖਦੇ ਹੋਏ ਮਨਾਇਆ ਗਿਆ ਅਤੇ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਅੱਜ ਇਹ ਇਹ ਤਿਉਹਾਰ ਨਮਾਜ਼ ਅਦਾ ਕਰਕੇ ਮਨਾਇਆ ਗਿਆ। ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
कौमें होते हुए, इतने मसाइब होते हुए, फिर भी हम एक साथ रहते हैं, खुशी के साथ रहते हैं, आपस में कारोबार करते हैं, खुशियां तकसीम करते हैं, ये बड़ी खुशी की बात है।
इधर करना है।
इस हमारी गंगा जमनी से कोई ना कोई चीज उनको अता फरमा देगा। तो हज़रत मोहतरम, ये नमाज का तरीका हमने मुलाहिज़ा फरमा दिया। फिर लास्ट में कहता हूँ, अपने मोबाइल बंद कर लें और।
الله أكبر، الله أكبر. سمع الله لمن حمده. الله الله أكبر، الله أكبر. الحمد لله رب العالمين.
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਲਵੀ ਖਾਨ।
ਹਾਂਜੀ ਮੈਡਮ, ਅੱਜ ਈਦ ਮੁਬਾਰਕ ਤੁਹਾਨੂੰ ਪਹਿਲੇ ਤਾਂ ਸਾਰਿਆਂ ਨੂੰ।
ਤੁਹਾਨੂੰ ਵੀ ਬਹੁਤ ਬਹੁਤ।
ਤੇ ਈਦ ਦੇ ਉੱਤੇ ਕੀ ਕਹਿਣਾ ਚਾਹੋਗੇ ਅੱਜ?
ਈਦ ਦੇ ਉੱਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਈਦ ਵੱਲੋਂ, ਕਿਉਂਕਿ ਅਸੀਂ ਰਮਜ਼ਾਨ ਬਹੁਤ ਚਿਰ ਤੋਂ ਉਡੀਕਦੇ ਹੁੰਨੇ ਆ ਵੀ ਰਮਜ਼ਾਨ ਆਊਗਾ ਤੇ ਅਸੀਂ ਜਸ਼ਨ ਮਨਾਵਾਂਗੇ, ਈਦ ਆਊਗੀ, ਤੇ ਰਮਜ਼ਾਨ ਚਲਾ ਗਿਆ। ਹੁਣ ਸਾਡੀ ਬਹੁਤ ਵੱਡੀ ਈਦ ਹੈ। ਬਹੁਤ ਸਾਲ ਬਾਅਦ ਇੱਕ ਵਾਰ ਤਿਉਹਾਰ ਆਉਂਦਾ ਸਾਡਾ, ਬਹੁਤ ਖੁਸ਼ੀਆਂ ਭਰਿਆ ਤਿਉਹਾਰ ਆਉਂਦਾ, ਇਹੀ ਸਾਡੇ ਲਈ ਸਭ ਤੋਂ ਵੱਡਾ ਤਿਉਹਾਰ ਹੁੰਦਾ ਹੈ।
ਇਹ ਰੋਜ਼ੇ ਰੱਖਦੇ ਆ, ਨਮਾਜ਼ ਨੂੰ ਉਡੀਕਦੇ ਆ, ਪੰਜੋ ਟਾਈਮ ਦੀ ਨਮਾਜ਼ ਅਦਾ ਕਰਦੇ ਆ, ਰੋਜ਼ੇ ਖੋਲਦੇ ਆ, ਵਧੀਆ ਅੱਛੇ ਤਰੀਕੇ ਨਾਲ ਸਾਰੀ ਫੈਮਿਲੀ ਨਾਲ ਇੰਜੋਏ ਕਰਦੇ ਆ। ਤੇ ਹੁਣ ਅਸੀਂ ਸਾਰਾ ਭਾਈਚਾਰਾ ਅੱਜ ਇੱਥੇ ਇਕੱਠਾ ਹੈ ਤੇ ਅਸੀਂ ਫੁੱਲ ਇੰਜੋਏ ਕਰਨਾ ਈਦ ਪੜ੍ਹ ਕੇ, ਨਮਾਜ਼ ਪੜ੍ਹ ਕੇ ਇੱਥੋਂ ਦੀ, ਤੇ ਫਿਰ ਜਾ ਕੇ ਘਰੇ ਸਾਰਿਆਂ ਨੂੰ ਘਰੋਂ ਘਰੀ ਖੀਰ ਸਾਰਿਆਂ ਨੂੰ ਕਰਾਂਗੇ ਤੇ ਜਸ਼ਨ ਮਨਾਵਾਂਗੇ ਘਰੇ ਅੱਛੇ ਤਰੀਕੇ ਨਾਲ। ਖੀਰ ਦਾ ਸਾਰਿਆਂ ਨੂੰ ਆਨੰਦ ਦੇਵਾਂਗੇ, ਬੁਲਾਵਾਂਗੇ ਘਰੇ ਵੀ ਖਾਓ ਪੀਓ, ਜਿੰਨਾ ਸਾਡੇ ਤੋਂ ਹੋ ਸਕਦਾ ਸੀ ਓਨਾ ਕਰਦੇ ਹਾਂ।
ਕਹਿੰਦੇ ਖੀਰ ਦੇ ਨਾਲ ਸਵਈਆਂ ਵੀ ਹੁੰਦੀ ਹੈ।
ਸਵਈਆਂ ਵੀ ਹੁੰਦੀਆਂ ਜੀ।
ਕਹਿੰਦੇ ਬਹੁਤ ਟੇਸਟੀ ਹੁੰਦੀ ਹੈ ਉਹ।
ਹਾਂਜੀ ਹਾਂਜੀ ਹਾਂਜੀ, ਚਨੇ ਵੀ ਹੁੰਦੇ ਆ, ਠੀਕ ਹੈ, ਗੋਸ਼ਤ ਵੀ ਹੁੰਦਾ ਹੈ, ਸਾਰਾ ਕੁਝ ਹੀ ਹੁੰਦਾ ਖਾਣ ਨੂੰ, ਪੂਰੀਆਂ ਵੀ ਹੁੰਦੀਆਂ, ਛੋਲੇ ਵੀ ਹੁੰਦੇ ਆ, ਸਭ ਕੁਝ ਹੁੰਦਾ ਹੈ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਇਹ ਕਹਿਣਾ ਚਾਹੂੰਗੀ ਵੀ ਇਹ ਸਾਲ 'ਚ ਇੱਕ ਵਾਰੀ ਤਿਉਹਾਰ ਆਉਂਦਾ ਹੈ, ਵੀ ਸਾਰੇ ਖੁਸ਼ੀਆਂ ਭਰਾ ਮਨਾਓ, ਕਿਉਂਕਿ ਰਮਜ਼ਾਨ ਬਾਰ-ਬਾਰ ਤਾਂ ਆਉਂਦਾ ਨਹੀਂ, ਸਾਲ ਬਾਅਦ ਆਉਂਦਾ ਹੈ। ਤੇ ਸਾਡੇ ਮੁਸਲਿਮ ਭਾਈਚਾਰੇ ਨੂੰ ਇਹੀ ਹੈ ਵੀ ਸਾਰੇ ਖੁਸ਼ ਤਰੀਕੇ ਨਾਲ ਰਮਜ਼ਾਨ ਮਨਾਓ।
ਸਹੀ ਗੱਲ ਹੈ।
ਹਾਂਜੀ ਸਰ।
ਹਾਂ, ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਅੱਜ ਇਸ ਈਦ ਦੇ ਦਿਹਾੜੇ ਦੇ ਉੱਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਕਾਮਨਾ ਕਰਦਾ ਹਾਂ, ਆਪਾਂ ਸਾਰੇ ਜਾਣੇ ਆਪਸ ਦੇ ਵਿੱਚ ਰਲ ਮਿਲ ਕੇ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਦੇ ਹੋਏ ਇਸ ਈਦ ਦੇ ਦਿਹਾੜੇ ਨੂੰ ਮਨਾਵਾਂਗੇ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਸਲੀਮ ਅਹਿਮਦ, ਮੁਸਲਮਾਨ ਭਾਈਚਾਰਾ ਪ੍ਰਧਾਨ, ਮੁਸਲਿਮ ਹਿਊਮਨ ਸੁਸਾਇਟੀ। ਤੇ ਅੱਜ ਈਦ ਈਦ ਉਲ ਫਿਤਰ ਦੇ ਮੌਕੇ ਤੇ ਸਭ ਮੁਸਲਮਾਨ ਭਾਈਆਂ ਨੂੰ, ਸਭ ਮੇਰੇ ਸਿੱਖ ਵੀ- ਵੀਰ, ਹਿੰਦੂ, ਸਿੱਖ, ਈਸਾਈ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਅੱਜ ਈਦ ਦਾ ਤਿਉਹਾਰ ਹੈ। ਇਹ ਇੱਕ ਮਹੀਨਾ ਰੋਜ਼ੇ ਰੱਖ ਕੇ ਅੱਲਾ ਨੂੰ ਮਨਾ ਕੇ ਰੋਜ਼ੇ ਰੱਖੇ ਜਾਂਦੇ ਨੇ। ਅੱਲਾ ਨੂੰ ਮਨਾਉਣ ਕਰਕੇ ਇਬਾਦਤ ਕਰਨ ਦੇ ਦਿਨ ਹੁੰਦੇ ਆ ਇਹ। ਇਹ ਸਵਾਬ ਦਾ ਕੰਮ ਹੁੰਦਾ। ਜਿੰਨਾ ਆਪਾਂ ਰੋਜ਼ੇ ਰੱਖਦੇ ਹਾਂ, ਅੱਲਾ ਪਾਕ ਉਨੀ ਨੇਕੀਆਂ ਦਿੰਦਾ ਹੈ। ਜੰਨਤ ਨਸੀਬ ਹੁੰਦੀ ਹੈ ਬੰਦੇ ਨੂੰ। ਇਹ ਰੰਗ ਭਾਗ ਲੱਗਦੇ ਆ ਸਾਰਿਆਂ ਦੇ। ਤੇ ਅੱਲਾ ਪਾਕ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ, ਹਿੰਦੁਸਤਾਨ ਦੀ ਤਰੱਕੀ ਬਣੀ ਰਵੇ ਐਵੇਂ ਹੀ। ਅਸੀਂ ਇਹੀ ਦੁਆ ਕੀਤੀ ਹੈ ਅੱਲਾ ਪਾਕ ਕੋਲੇ ਵੀ ਜਿਹੜਾ ਸਾਡਾ ਹਿੰਦੁਸਤਾਨ ਦਿਨ ਰੋਤੀ ਚਾ ਚੌਗੁਣੀ ਤਰੱਕੀ ਕਰੇ ਤੇ ਐਵੇਂ ਭਾਈਚਾਰਾ ਸਾਡਾ ਬਣਿਆ ਰਵੇ, ਸਾਡੇ ਤੇ ਦੁਸ਼ਮਣ ਕੋਈ ਅਟੈਕ ਨਾ ਕਰ ਸਕੇ, ਅਸੀਂ ਐਂ ਇੱਕ ਰਹੀਏ ਸਾਰੇ। ਅੱਜ ਦੇ ਮੌਕੇ ਤੇ, ਈਦ ਉਲ ਫਿਤਰ ਦੇ ਮੌਕੇ ਤੇ ਸਾਰੇ ਭਾਈਚਾਰੇ ਨੂੰ, ਸਾਰੇ ਵਰਲਡ ਦੇ ਭਾਈਚਾਰਿਆਂ ਨੂੰ, ਸਾਰੇ ਹਿੰਦੁਸਤਾਨ ਦੇ ਭਾਈਚਾਰਿਆਂ ਨੂੰ ਮੇਰੀ ਮੁਬਾਰਕਬਾਦ।